ਮੇਰਾ ਖਿਆਲ ਹੈ ਕਿ ਦੇਸ਼ ਐਡਾ ਕਮਜ਼ੋਰ ਹੋ ਗਿਆ ਕਿ ਇੱਕ ਬੰਦੇ ਤੋਂ ਹੀ ਤੁਸੀਂ ਉਹਨੂੰ ਜੇਲ੍ਹ 'ਚ ਰੱਖ ਕੇ ਵੀ ਤੁਸੀਂ ਬਾਹਰ ਇਹ ਉਹਦੇ ਨਾਂ ਤੇ ਡਰੀ ਜਾ ਰਹੇ ਹੋ, ਉਹਦੇ ਨਾਂ ਤੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ ਕਿ ਉਹ ਤੁਹਾਡਾ ਤੰਤਰ ਫਿਰ ਕੀ ਕੰਮ ਕਰ ਰਿਹਾ। ਇੱਕ ਪਾਸੇ ਤੁਸੀਂ ਕਹਿੰਦੇ ਪੰਜਾਬ ਦੀ ਪੁਲਿਸ ਵੱਡੀ ਬਹਾਦਰ ਆ, ਪੰਜਾਬ ਦੇ ਇਹ ਚੀਜ਼ਾਂ ਕਿ ਅਸੀਂ ਉਹ ਸਭ ਕੁਝ ਕੰਟਰੋਲ ਕਰਦੇ ਹਾਂ, ਤੇ ਫਿਰ ਇੱਕ ਬੰਦੇ ਦੇ ਬਾਹਰ ਆਉਣ ਨਾਲ ਉਹਨੂੰ ਆਪਣੇ ਪਾਰਲੀਮੈਂਟ 'ਚ ਜਾਣ ਵਾਸਤੇ ਤੁਹਾਨੂੰ ਇਹ ਕਿਉਂ ਦਿੱਕਤ ਹੋ ਰਹੀ ਹੈ?
ਪਰ ਤੁਹਾਨੂੰ ਦੱਸਿਆ ਗਿਆ ਕਿ ਕਿਹਨਾਂ ਆਧਾਰਾਂ ਤੇ NSA ਇੱਕ ਸਾਲ ਵਧਾਈ ਗਈ ਹੈ?
ਨਹੀਂ, ਸਾਨੂੰ ਇਹ ਅਜੇ ਤੱਕ ਅਫੀਸ਼ੀਅਲੀ ਤੌਰ ਤੇ ਇਹਨਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਤੇ ਇਹੋ ਹੀ ਆ ਕਿ ਇਹ ਬਾਹਰ ਆਉਣ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਤਰਾ ਵਾ ਸੀ, ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ।
ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਸੀ, ਕੋਈ ਅਦਾਰੇ ਨਾਲ, ਕੋਈ ਮੁੱਖ ਮੰਤਰੀ ਨਾਲ ਜਾਂ ਉਹਦੇ ਦਫ਼ਤਰ ਦੇ ਕਿਸੇ?
ਨਹੀਂ, ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ। ਸਾਨੂੰ ਤੇ ਮੀਡੀਆ ਥਰੂ ਸਾਰਾ ਕੁਝ ਪਤਾ ਲੱਗ ਰਿਹਾ ਕਿ ਆਹ ਚੀਜ਼ਾਂ ਵਾਪਰ ਰਹੀਆਂ ਤੇ ਇਸ ਇਹ
ਅੱਛਾ, ਤੁਹਾਡੇ ਵੱਲੋਂ ਵੀ ਇੱਕ ਪਾਰਟੀ ਬਣਾਈ ਗਈ ਸੀ, ਉਸ ਪਾਰਟੀ ਵੱਲੋਂ ਫਿਰ ਕੀ ਕੀਤਾ ਗਿਆ ਜੀ? ਉਹ ਬਸ ਉੱਥੋਂ ਦਾ ਅਕਾਲ ਤਖਤ ਸਾਹਿਬ ਤੋਂ ਬਾਹਰ ਆ ਕੇ ਖਤਮ ਹੋ ਗਈ ਹੈ?
ਨਹੀਂ, ਪਾਰਟੀ ਸਾਡੀ ਚੱਲ ਰਹੀ ਹੈ ਜੀ, ਪਾਰਟੀ ਸਾਡੀ ਭਰਤੀ ਚੱਲ ਰਹੀ ਆ, ਸਾਡੀਆਂ ਸਾਰੀਆਂ ਟੀਮਾਂ ਜ਼ਿਲ੍ਹਿਆਂ 'ਚ ਬਣ ਗਈਆਂ। ਅਸੀਂ ਵਿਸਾਖੀ ਤੇ 13 ਤਰੀਕ ਨੂੰ ਬਹੁਤ ਵੱਡੀ ਕਾਨਫਰੰਸ ਕਰਕੇ ਇਹਨਾਂ ਦੂਜੀਆਂ ਪਾਰਟੀਆਂ ਨੂੰ ਦੱਸ ਦਿੱਤਾ ਵੀ ਅਸੀਂ ਇਸੇ ਚੀਜ਼ ਤੋਂ ਘਬਰਾ ਕੇ ਸਾਰਾ ਕੁਝ ਕੀਤਾ ਜਾ ਰਿਹਾ।
ਅੱਛਾ, ਅਕਾਲੀ ਦਲ ਸਿੱਖਾਂ ਦੀ ਇੱਕ ਵੱਡੀ ਜਮਾਤ ਹੈ, ਕਿ ਉਹ ਤੁਹਾਡੇ ਹੱਕ 'ਚ ਕਿਉਂ ਨਹੀਂ ਆ ਰਹੀ?
ਨਹੀਂ, ਇਹ ਤੇ ਮੇਰਾ ਖਿਆਲ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜੋ ਇਹ ਤਸ਼ੱਦਦ ਸਿੱਖ ਸੋਚ ਦੇ ਉੱਪਰ ਹੋ ਰਿਹਾ, ਇੱਕ ਪੰਜਾਬ ਦੇ ਹੱਕਾਂ ਹਕੂਕਾਂ ਲਈ ਕੋਈ ਵੀ ਜਿਹੜਾ ਬੰਦਾ ਆਵਾਜ਼ ਬੁਲੰਦ ਕਰਦਾ ਉਹਦੇ ਨਾਲ ਇੱਦਾਂ ਹੋ ਰਹੀ ਹੈ ਤੇ ਉਹਨਾਂ ਦਾ ਫਰਜ਼ ਬਣਦਾ, ਸਾਰੀਆਂ ਧਿਰਾਂ ਦਾ ਫਰਜ਼ ਬਣਦਾ ਕਿ ਇਹ ਜ਼ੁਲਮ ਦੇ ਖਿਲਾਫ ਲੜਨਾ।
ਪਰ ਆ ਕਿਉਂ ਨਹੀਂ ਰਹੇ? ਸਵਾਲ ਇਹੋ ਹੀ ਹੈ ਨਾ, ਆ ਕਿਉਂ ਨਹੀਂ ਰਹੇ?
ਇਹ ਤੇ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਕਿਉਂ ਨਹੀਂ ਆ ਰਹੇ।
ਅੱਜ ਤੁਸੀਂ ਸਿੰਘ ਸਾਹਿਬ ਨਾਲ ਵੀ ਮੁਲਾਕਾਤ ਕਰ ਰਹੇ ਹੋ ਜੀ ਅਕਾਲ ਤਖਤ ਸਾਹਿਬ?
ਹਾਂ, ਅਸੀਂ ਉਹਨਾਂ ਨੂੰ ਵੀ ਮਿਲਾਂਗੇ, ਪ੍ਰਧਾਨ ਸਾਹਿਬ ਨਾਲ ਵੀ ਮਿਲਾਂਗੇ ਕਿ ਉਹਨਾਂ ਦਾ ਵੀ ਫਰਜ਼ ਬਣਦਾ ਕਿ ਕੌਮ ਦੇ ਆਗੂ ਆ, ਉਹਨਾਂ ਨੂੰ ਵੀ ਇਸ ਚੀਜ਼ ਦੀ ਨੋਟਿਸ ਲੈਣਾ ਚਾਹੀਦਾ, ਇਹਦੇ ਖਿਲਾਫ ਉਹਨਾਂ ਨੂੰ ਵੀ ਲੜਾਈ ਲੜਨੀ ਚਾਹੀਦੀ।
ਬਾਬਾ ਜੀ, ਹਾਈ ਕੋਰਟ ਦਾ ਬੂਹਾ ਵੀ ਖੜਕਾਇਆ ਜਾਏਗਾ ਜੀ?
ਨਹੀਂ, ਹਾਈ ਕੋਰਟ ਦਾ ਤੇ ਦੇਖੋ ਜੀ, ਜੁਡੀਸ਼ਰੀ ਦਾ ਵੀ ਹਾਲਤ ਇਹੋ ਜਿਹਾ ਕਿ ਇੱਕ ਸਾਲ ਤੇ 2 ਸਾਲ ਵਾਸਤੇ ਅਸੀਂ NSA ਦੇ ਖਿਲਾਫ ਲੜਦੇ ਹਾਂ, ਅਜੇ ਤੱਕ ਉਹ ਫੈਸਲਾ ਨਹੀਂ ਦੇ ਪਾ ਰਹੇ ਕਿ NSA ਸਹੀ ਲੱਗੀ ਆ। ਸਹੀ ਲੱਗੀ ਸਾਨੂੰ ਤਾਂ ਵੀ ਦੱਸ ਦੇਣ ਵੀ ਸਹੀ ਲੱਗੀ ਆ, ਵੀ ਆਹ ਕਾਰਨਾਂ ਕਰਕੇ ਅਸੀਂ ਲਾਈ ਆ। ਅਜੇ ਤੱਕ ਉਹ 22 ਤਰੀਕ ਨੂੰ ਖਤਮ ਹੋਣੀ ਤਾਂ 22 ਤਰੀਕ ਦੀ ਡੇਟ ਆ, ਉਦਣ ਨੂੰ ਵੀ ਅਸੀਂ ਚਾਹੁੰਦੇ ਹਾਂ ਕਿ ਉਹਦੇ ਉੱਤੇ ਕਲੀਅਰ ਕੀਤਾ ਜਾਵੇ ਵੀ ਉਹ NSA ਸਰਕਾਰ ਨੇ ਸਹੀ ਲਾਈ ਆ ਜਾਂ ਗਲਤ ਲਾਈ ਆ।
ਵਿਰਸਾ ਸਿੰਘ ਵਲਟੋਹਾ ਵੱਲੋਂ ਕਿਹਾ ਗਿਆ ਕਿ ਚਾਹੇ ਮੇਰੇ ਵਿਚਾਰ ਅਲੱਗ ਨੇ, ਪਰ ਮੈਂ ਕਹਿੰਦਾ ਕਿ ਉਹਨਾਂ ਨੇ NSA ਗਲਤ ਹੋਈ ਹੈ।
ਨਹੀਂ, ਮੇਰਾ ਖਿਆਲ ਇਹ ਤੇ ਕੋਈ ਵੀ ਇਨਸਾਫ ਪਸੰਦ ਜਿਹੜਾ ਕੋਈ ਜਾਗਦੀ ਜ਼ਮੀਰ ਵਾਲਾ ਬੰਦਾ ਉਹ ਇਸ ਚੀਜ਼ ਦਾ ਵਿਰੋਧ ਕਰੂਗਾ ਕਿ ਚਾਹੇ ਉਹ ਕਿਸੇ ਨਾਲ ਵਿਚਾਰ ਮਿਲਦੇ ਹੋਣ, ਇਹ ਕਾਲੇ ਕਾਨੂੰਨਾਂ ਦਾ ਤੇ ਹਰੇਕ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ।
ਤੁਹਾਨੂੰ ਹੋਰ ਕੋਈ ਰਾਜਨੀਤਿਕ ਪਾਰਟੀ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਰਾਜਨੀਤਿਕ ਪਾਰਟੀ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ, ਲੇਕਿਨ ਸਾਨੂੰ ਤੇ ਅਜੇ ਕੱਲ੍ਹ ਹੀ ਪਤਾ ਲੱਗਾ। ਤੇ ਉਹ ਤੋਂ ਬਾਅਦ 'ਚ ਅਸੀਂ ਹੁਣ ਰਾਜਨੀਤਿਕ ਪਾਰਟੀਆਂ ਦੀ ਵੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹਨਾਂ ਚੀਜ਼ਾਂ ਦੇ ਖਿਲਾਫ ਸਾਰੇ ਜਾਣੇ ਇਕਜੁੱਟ ਹੋਣ, ਇਕੱਠੇ ਹੋ ਕੇ ਹਮਲਾ ਮਾਰਨ।
ਭਾਜੀ, ਜਦੋਂ ਪਪਲਪ੍ਰੀਤ ਸਿੰਘ ਹੋਰਾਂ ਨੂੰ ਪੇਸ਼ ਕੀਤਾ ਗਿਆ, ਉਦੋਂ ਪੁਲਿਸ ਅਧਿਕਾਰੀ ਇਹ ਕਹਿ ਰਹੇ ਸੀ ਕਿ 22 ਤਰੀਕ ਨੂੰ amritpal singh ਦੀ NSA ਖਤਮ ਹੋਣ ਜਾ ਰਹੀ ਹੈ ਤੇ 24 ਤੱਕ ਇੱਥੇ ਪੇਸ਼ ਕਰ ਦਿਆਂਗੇ।
ਚੱਲੀ ਹੈ।
ਫਿਰ ਇਹ ਅਚਾਨਕ ਕਿਵੇਂ ਸੀਨ ਬਦਲਿਆ ਜੀ?
ਇਹ ਤੇ ਹੁਣ ਤੁਸੀਂ ਦੇਖਦੇ ਜੀ, ਉਸ ਦਿਨ ਜਿਹੜਾ ਮੇਰਾ ਖਿਆਲ ਆ ਪਰਸੋਂ ਦੇ ਦਿਨ ਸਵੇਰ ਸਾਰਾ ਦਿਨ ਚੈਨਲਾਂ ਤੇ ਇਹੋ ਖਬਰ ਹੈ ਕਿ ਪੰਜਾਬ ਪੁਲਿਸ ਉਹਨਾਂ ਨੂੰ ਲੈਣ ਵਾਸਤੇ ਚਲੇ ਗਈ ਆ, ਤੇ ਮੁੜ ਕੇ ਅਚਾਨਕ ਸ਼ਾਮਾਂ ਨੂੰ ਇਹ ਚੀਜ਼ ਹੈ ਕਿ ਸਾਨੂੰ ਇਹ ਪਤਾ ਲੱਗਦਾ ਕਿ ਉਹਨਾਂ ਨੂੰ ਨਹੀਂ ਲਿਆਂਦਾ ਜਾ ਰਿਹਾ, ਉਹਨਾਂ ਦੀ NSA ਤੋਂ ਵਾਧਾ ਕਰ ਦਿੱਤਾ ਗਿਆ।
ਟੀਮ ਰਵਾਨਾ ਹੋ ਗਈ। ਇਹਦੇ ਪਿੱਛੇ ਕੀ ਲੱਗਦਾ ਕੀ ਹੈ? ਕਿਉਂਕਿ ਡੀਸੀ ਵੱਲੋਂ ਇਹ ਲਿਖ ਕੇ
ਬਾਕੀ ਦੀ ਕਾਰ
ਨਹੀਂ, ਐਸਐਸਪੀ ਦਾ ਬਿਆਨ ਪੰਜਾਬ ਸੂਬੇ ਦੀ ਸੁਰੱਖਿਆ ਅਤੇ ਲੋਕ ਇਨਸਾਫ ਕਾਇਮ ਰੱਖਣ ਨੁਕਸਾਨਦੇਹ ਕਾਰਵਾਈਆਂ ਸ਼ਾਮਲ ਹੋਣਗੇ।
ਦਿੱਤਾ ਗਿਆ ਕਿ amritpal singh ਦੇ ਆਉਣ ਨਾਲ ਪੰਜਾਬ ਦੇ ਹਾਲਾਤ ਬੇਕਾਬੂ ਹੋ ਸਕਦੇ, ਖਰਾਬ ਹੋ ਸਕਦੇ।
ਇਹ ਜਿਹੜਾ ਹੁਣ ਇਹ ਚੀਜ਼ ਹੈ ਕਿ ਜਿਹੜਾ ਆਰਡਰ ਦਿੱਤਾ ਗਿਆ ਉਹਦੇ 'ਚ ਇਹ ਕਿਹਾ ਗਿਆ ਕਿ ਸਾਨੂੰ ਖਦਸ਼ਾ ਹੈ ਕਿ ਉਹ ਆ ਕੇ ਗਲਤ ਕਾਰਵਾਈਆਂ 'ਚ ਸ਼ਾਮਲ ਹੋ ਸਕਦੇ, ਇਸ ਕਰਕੇ ਅਸੀਂ ਉਹਨਾਂ 'ਤੇ ਦੁਬਾਰਾ NSA ਵਧਾ ਰਹੇ ਹਾਂ। ਅਜੇ ਬੰਦਾ ਆ ਨਹੀਂ ਰਿਹਾ, ਆ ਕੇ ਉਹਦੀ ਕਾਰਗੁਜ਼ਾਰੀ ਨੂੰ ਦੇਖੋ, ਜੇ ਬਾਈ ਚਾਂਸ ਕੋਈ ਇਹੋ ਜਿਹੀਆਂ ਗਤੀਵਿਧੀਆਂ ਸ਼ਾਮਲ ਹੁੰਦਾ ਤਾਂ ਉਹਨੂੰ ਦੁਬਾਰਾ ਵੀ ਫੜਿਆ ਜਾ ਸਕਦਾ। ਤੇ ਇਹ ਚੀਜ਼ ਹੈ ਕਿ ਤੁਸੀਂ ਉੱਥੇ ਬੈਠੇ ਬੈਠੇ ਫੈਸਲਾ ਕਰੀ ਜਾਓ ਕਿ ਉਹ ਅੱਗੇ ਉਹ ਕਿਹੜੀਆਂ ਗਤੀਵਿਧੀਆਂ, ਉਹਦਾ ਕਸੂਰ ਤੇ ਇਹੋ ਹੀ ਕਿ ਉਹਨੇ ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ ਅੱਗੇ ਆ ਕੇ ਲੜਾਈ ਲੜੀ ਤੇ ਉਹਨਾਂ ਨੂੰ ਬਹੁਤ ਲੋਕਾਂ ਨੂੰ ਬਚਾਇਆ, ਬਹੁਤ ਲੋਕਾਂ ਨੂੰ ਅੱਜ ਵੀ ਉਮੀਦ ਆ ਕਿ ਉਹਨਾਂ ਨੂੰ ਜੇ ਮੇਰਾ ਖਿਆਲ ਉਹ ਕਿ ਇਹ ਐਡਾ ਖਤਰਨਾਕ ਜਾਂ ਲੋਕਾਂ ਲਈ ਇਹ ਉਹ ਗਲਤ ਕਾਰਵਾਈਆਂ ਕਰਦਾ ਹੁੰਦਾ ਤੇ ਲੋਕ ਉਹਨੂੰ ਐਡੀ ਤਾਦਾਦ 'ਚ ਵੋਟਾਂ ਪਾ ਕੇ ਨਾ
ਲੱਗਦਾ ਕਿ ਜਿਹੜੀ ਭਾਜੀ ਜਿਹੜੀ ਖਡੂਰ ਸਾਹਿਬ 'ਚ ਵੱਡੀ ਜਿੱਤ ਹੋਈ ਸੀ, ਕਿਤੇ ਨਾ ਕਿਤੇ ਸਰਕਾਰਾਂ ਉਸ ਤੋਂ ਡਰ ਗਈਆਂ।
ਹਾਂ ਉਸ ਤੋਂ ਡਰ ਗਈਆਂ। ਉਦੋਂ ਬਾਅਦ ਚ ਜੋ ਕੁਛ ਲੋਕਾਂ ਦਾ ਹੰਗਾਰਾ ਮਿਲ ਰਿਹਾ ਸਾਰਾ ਕੁਛ ਇਹਦੀ ਵਜ੍ਹਾ ਨਾਲ ਹੀ ਉਹ ਸਰਕਾਰਾਂ ਡਰੀਆਂ ਹੋਈਆਂ ਤੇ ਇਸ ਕਰਕੇ ਉਸ ਚੀਜ਼ ਨੂੰ ਅੱਗੇ ਵਧਾਇਆ ਜਾ ਰਿਹਾ।
ਠੀਕ ਹੈ ਜੀ।
ਕੀ ਲੱਗਦਾ ਤੁਹਾਨੂੰ ਕਿ ਕਿਹੜੀ ਪਾਰਟੀ ਉਹਨਾਂ ਤੋਂ ਅਸੁਰੱਖਿਅਤ ਮਹਿਸੂਸ ਕਰ ਰਹੀ ਰਾਜਨੀਤਿਕ ਪਾਰਟੀ?
ਨਹੀਂ, ਮੇਰਾ ਖਿਆਲ ਹੈ ਕਿ ਜੇ ਕੋਈ ਆਵਾਜ਼ ਨਹੀਂ ਬੁਲੰਦ ਕਰ ਰਿਹਾ ਤਾਂ ਸਾਰੀਆਂ ਪਾਰਟੀਆਂ ਇਹ ਮਹਿਸੂਸ ਕਰਦੀਆਂ ਕਿ ਉਹਨਾਂ ਦਾ ਉਭਾਰ ਜਿਹੜਾ ਕਿ ਲੋਕ ਉਹਨਾਂ ਨੂੰ ਬਹੁਤ ਵੱਡਾ ਪਿਆਰ ਬਖਸ਼ ਰਿਹਾ। ਜਿੱਥੇ ਕਿੱਥੇ ਵੀ ਅਸੀਂ ਵਿਚਰਦੇ ਹਾਂ ਲੋਕ, ਇਹ ਪਾਰਟੀ ਵੀ ਅਸੀਂ ਤਾਂ ਹੀ ਹੁਣ ਕਾਇਮ ਕੀਤੀ ਹੈ ਕਿ ਉਹ ਲੋਕਾਂ ਦੀ ਡਿਮਾਂਡ ਦੇ ਉੱਪਰ।
ਬੀਜੇਪੀ ਦੇ ਕੁਝ ਆਗੂਆਂ ਵੱਲੋਂ ਖੁਦ ਪ੍ਰੈਸ ਕਾਨਫਰੰਸ ਕਰਕੇ ਮੰਗ ਵੀ ਕੀਤੀ ਗਈ ਸੀ ਕਿ NSA ਵਧਾਈ ਜਾਣੀ ਚਾਹੀਦੀ ਹੈ, ਪਰ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਤਾਂ ਕਿੱਦਾਂ ਤੁਸੀਂ ਦੇਖਦੇ ਹੋ?
ਮੇਰਾ ਖਿਆਲ ਹੈ ਸਿੱਖਾਂ 'ਤੇ ਜ਼ੁਲਮ ਕਰਨ ਵਾਸਤੇ ਸਾਰੇ ਉਹ ਜਿਹੜੀ ਬੀਜੇਪੀ ਆ ਜਾਂ ਆਮ ਆਦਮੀ ਪਾਰਟੀ, ਉਹ ਇੱਕੋ ਤਰ੍ਹਾਂ ਕੰਮ ਕਰ ਰਹੀਆਂ। ਇਸ ਕਰਕੇ ਬੀਜੇਪੀ ਦੇ ਜਿਹੜੇ ਬਹੁਤ ਜਿਹਨਾਂ ਨੂੰ ਬੜਾ ਸੈਕੂਲਰ ਸਮਝਿਆ ਜਾ ਰਿਹਾ ਸੀ, ਜਾਖੜ ਸਾਹਿਬ ਵਰਗੇ, ਉਹ ਉਹਨਾਂ 'ਚ ਵੀ ਫਿਰਕਾ ਪ੍ਰਸਤੀ ਜਾਂ ਉਹ ਫਿਰਕਾ ਪ੍ਰਸਤੀ ਦੇ ਉੱਪਰ ਹੀ ਸਾਰਾ ਜੋ ਦੇਸ਼ 'ਚ ਲੋਕਾਂ ਨੂੰ ਫਿਰਕਿਆਂ ਨੂੰ ਵੰਡ ਕੇ ਇੱਕ ਦੂਜੇ ਦੇ ਲੜਾਈਆਂ 'ਚ ਦੰਗੇ ਕਰਾ ਕੇ ਉਹ ਰਾਜ ਕਰਨਾ ਚਾਹ ਰਹੇ, ਉਹ ਪੰਜਾਬ 'ਚ ਵੀ ਇਹੋ ਕੁਛ ਕਰਨ ਦੀ ਕੋਸ਼ਿਸ਼ ਉਹਨਾਂ ਦੀ। ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਸਾਰਿਆਂ ਨੂੰ ਆਪਸੀ ਭਾਈਚਾਰਾ ਬਣਾ ਕੇ ਇੱਕ ਦੂਜੇ ਨਾਲ ਮਿਲਵਰਤਨ ਬਣਾ ਕੇ ਰੱਖਣਾ ਚਾਹੀਦਾ। ਸਾਨੂੰ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਉਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਜੋ ਇਹ ਪੰਜਾਬ ਜਿਹੜਾ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਸਭੇ ਸਾਂਝੀ ਵਾਲਸਦਾਨ ਕੋਈ ਨਾ ਦਿਸੇ ਬਾਰਾ ਜੀ, ਇੱਥੇ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਜੋ ਸਿੱਖਾਂ ਨਾਲ ਇੱਥੇ ਕੀਤਾ ਜਾ ਰਿਹਾ, ਜੋ ਉਹਨਾਂ ਨਾਲ ਜ਼ੁਲਮ ਕੀਤੇ ਜਾ ਰਿਹਾ, ਮੇਰਾ ਖਿਆਲ ਉਹਦੇ ਵਾਸਤੇ ਵੀ ਸਾਰਿਆਂ ਨੂੰ ਇਨਸਾਫ ਪਸੰਦ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ।